ਜੋ ਘਟਨਾ ਘਟੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ। ਕੋਈ ਵੀ ਕਾਰਨ ਨਾਲ ਹਿੰਸਾ ਕੀਤੀ ਹੈ, ਉਹਨੂੰ ਕਿਸੇ ਸਮੇਂ ਵੀ ਅਸੀਂ ਐਕਸੈਪਟ ਨਹੀਂ ਕਰਦੇ। ਇਹ ਲੋਕ ਪੰਜਾਬ ਦੇ ਹਿਤੈਸ਼ੀ ਨਹੀਂ ਹੋ ਸਕਦੇ। ਇਹ ਕਿਸੇ ਨੂੰ ਅਧਿਕਾਰ ਨਹੀਂ ਦਿੰਦਾ ਵੀ ਕਾਨੂੰਨ ਆਪਣੇ ਹੱਥ 'ਚ ਲਵੇ।
ਪੰਜਾਬ ਬੀਜੇਪੀ ਪ੍ਰਧਾਨ Sunil Jakhar ਬੋਲੇ Kangna Ranaut ਦੀ ਥੱਪੜ ਵਾਲੀ ਘਟਨਾ 'ਤੇ, ਕਿਹਾ ਜੋ ਘਟਨਾ ਘਟੀ ਹੈ ਬਹੁਤ ਮੰਦਭਾਗੀ ਹੈ, ਕਿਸੇ ਵੀ ਰੂਪ 'ਚ ਹਿੰਸਾ ਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ। ਅੱਗੋਂ ਦੇਖੋ ਹੋਰ ਕੁਝ ਕੀ ਕਿਹਾ।
ਜੋ ਘਟਨਾ ਘਟੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ, ਕਿਉਂਕਿ ਹਿੰਸਾ ਕਿਸੇ ਵੀ ਰੂਪ 'ਚ, ਕੋਈ ਵੀ ਕਾਰਨ ਨਾਲ ਹਿੰਸਾ ਕੀਤੀ ਹੈ, ਉਹਨੂੰ ਕਿਸੇ ਸਮੇਂ ਵੀ ਅਸੀਂ ਐਕਸੈਪਟ ਨਹੀਂ ਕਰਦੇ। ਲੋਕਤੰਤਰ ਉਹਨੂੰ ਇਜਾਜ਼ਤ ਨਹੀਂ ਦਿੰਦਾ। ਤੇ ਉਸ ਤੋਂ ਵੀ ਜ਼ਿਆਦਾ ਮਾੜੀ ਗੱਲ ਜਿਹੜੀ ਹੋਈ ਹੈ ਵੀ ਉਸ ਹਿੰਸਾ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਬਹੁਤ ਸਾਰੇ ਜਥੇਬੰਦੀਆਂ, ਬਹੁਤ ਸਾਰੇ ਇਹੋ ਜਿਹੇ ਐਲੀਮੈਂਟਸ ਅੱਗੇ ਆਏ ਜਿਹੜੇ ਉਹਨੂੰ ਹੱਲਾਸ਼ੇਰੀ ਦੇਣ ਦੀ ਗੱਲ ਕਹਿ ਰਹੇ ਹੈ। ਇਹ ਲੋਕ ਪੰਜਾਬ ਦੇ ਹਿਤੈਸ਼ੀ ਨਹੀਂ ਹੋ ਸਕਦੇ, ਕਿਉਂਕਿ ਮੇਰਾ ਮੰਨਣਾ ਹੈ ਕਿ ਜੋ ਸ਼ਬਦ Kangna Ranaut ਨੇ ਪਹਿਲਾਂ, ਅੱਜ ਤੋਂ 2.5 ਸਾਲ ਪਹਿਲਾਂ ਜਿਹੜੇ ਕਹੇ ਸੀਗੇ, ਉਹ ਬਿਲਕੁਲ ਅਸੰਵੇਦਨਸ਼ੀਲ ਸੀਗੇ। ਉਹਨਾਂ ਦੀ ਕੋਈ ਲੋੜ ਹੈ ਨਹੀਂ ਸੀ, ਲੋਕਾਂ ਦੀ ਭਾਵਨਾਵਾਂ ਉਹਦੇ ਨਾਲ ਹਰਟ ਹੋਈਆਂ। ਪਰ ਇਹ ਕਿਸੇ ਨੂੰ ਅਧਿਕਾਰ ਨਹੀਂ ਦਿੰਦਾ ਵੀ ਕਾਨੂੰਨ ਆਪਣੇ ਹੱਥ 'ਚ ਲਵੇ। ਤੇ ਕਿਸੇ ਦੀ ਗੱਲ ਨਹੀਂ, ਜਿਹੜੇ ਆਫੀਸਰ ਨੇ ਕੀਤਾ, she is a uniformed officer. ਇੱਕ ਪੁਲਿਸ ਅਧਿਕਾਰੀ, ਚਾਹੇ CISF ਹੈ, ਚਾਹੇ ਕਿਸੇ ਵੀ ਇੱਕ ਆਰਮਡ ਫੋਰਸ ਦੀ ਮੈਂਬਰ ਹੈ, ਉਹਨਾਂ ਦੀ ਡਿਊਟੀ ਕਾਨੂੰਨ ਤੇ ਪਹਿਰਾ ਦੇਣ ਦੀ ਹੈ, ਨਾ ਕਿ ਕਾਨੂੰਨ ਤੋੜਨ ਦੀ। ਤੇ ਉਸ ਤੋਂ ਵੀ ਮੈਂ ਸਮਝਦਾ ਮਾੜੀ ਗੱਲ ਹੈ ਵੀ ਕਈ ਜਿਹੜੇ ਰਾਜਨੀਤਿਕ ਲੋਕ ਇਹਦੇ ਵਿੱਚ ਆਪਣੀ ਰੋਟੀਆਂ ਸੇਕਣ ਵਾਸਤੇ ਅੱਗੇ ਆ ਰਹੇ ਹੈ, ਉਹ ਪੰਜਾਬ ਦਾ ਭਲਾ ਨਹੀਂ ਕਰ ਰਹੇ। ਤੇ ਇਸ ਮੌਕੇ ਤੇ ਆਹ ਘਟਨਾ ਘਟਣੀ, ਇੱਕ ਪਾਸੇ ਰਿਜ਼ਲਟ ਆ ਰਿਹਾ ਜਿਹਦੇ ਉੱਤੇ ਚਿੰਤਾ ਆਪਾਂ ਜ਼ਾਹਿਰ ਕਰ ਰਹੇ ਹਾਂ, ਰੈਡੀਕਲ ਐਲੀਮੈਂਟਸ ਜਾਂ ਰੈਡੀਕਲ ਥਾਟਸ ਨੂੰ ਪੰਜਾਬ ਦੇ ਅੰਦਰ ਸਿਰ ਚੱਕਣ ਦਾ ਮੌਕਾ ਮਿਲ ਰਿਹਾ। ਉਸੇ ਸਮੇਂ ਜਿਹੜੀ ਘਟਨਾ ਅੱਜ ਤੋਂ 2.5-3 ਸਾਲ ਵਾਪਰੀ, ਉਹਦਾ ਰਿਐਕਸ਼ਨ ਤੇ ਅੱਜ ਹਿੰਸਕ ਰੂਪ 'ਚ ਰਿਐਕਸ਼ਨ ਆਣਾ ਬੜੇ ਚਿੰਤਾ ਦਾ ਵਿਸ਼ਾ ਹੈ ਲੋਕਾਂ ਨੂੰ। ਮੈਂ ਸਮਝਦਾ ਵੀ ਇਹਦਾ ਇਹਨਾਂ ਨਾਲ ਕੋਈ ਆਪਸ 'ਚ ਲਿੰਕ ਨਹੀਂ ਹੋਣਾ ਚਾਹੀਦਾ, ਪਰ ਇੱਕ ਈਕੋਸਿਸਟਮ, ਇੱਕ ਵਾਤਾਵਰਨ ਦੇ ਅੰਦਰ ਇਸ ਕਿਸਮ ਦਾ ਵੀ ਹਿੰਸਾ ਹੀ ਹਰੇਕ ਸਮੱਸਿਆ ਦਾ ਸਮਾਧਾਨ ਹੈ, ਹਰੇਕ ਆਪਣੇ ਤੁਹਾਡੇ ਨੂੰ ਅਗਰ ਕੋਈ ਨਾਰਾਜ਼ਗੀ ਹੈ ਤਾਂ ਉਹਦਾ ਜਵਾਬ ਹਿੰਸਾ ਨਾਲ ਹੀ ਦਿੱਤਾ ਜਾਣਾ ਹੈ। ਆਹ ਪੰਜਾਬ ਵਾਸਤੇ ਬਹੁਤ ਹੀ ਮਾੜੀ ਡਿਵੈਲਪਮੈਂਟ ਹੈ, ਜਿਹਦੀ ਮੈਂ ਸਮਝਦਾ ਸਾਰੇ ਰਾਜਨੀਤਿਕ ਪਾਰਟੀਆਂ ਨੂੰ ਤੇ ਸਮਾਜ ਨੂੰ ਇਹਦੀ ਨਿਖੇਧੀ ਕਰਨੀ ਚਾਹੀਦੀ ਹੈ। ਜੋ ਘਟਨਾ ਘਟੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ, ਕਿਉਂਕਿ ਹਿੰਸਾ ਕਿਸੇ ਵੀ ਰੂਪ 'ਚ, ਕੋਈ ਵੀ ਕਾਰਨ ਨਾਲ ਹਿੰਸਾ ਕੀਤੀ ਹੈ, ਉਹਨੂੰ ਕਿਸੇ ਸਮੇਂ ਵੀ ਅਸੀਂ ਐਕਸੈਪਟ ਨਹੀਂ ਕਰਦੇ। ਲੋਕਤੰਤਰ ਉਹਨੂੰ ਇਜਾਜ਼ਤ ਨਹੀਂ ਦਿੰਦਾ। ਤੇ ਉਸ ਤੋਂ ਵੀ ਜ਼ਿਆਦਾ ਮਾੜੀ ਗੱਲ ਜਿਹੜੀ ਹੋਈ ਹੈ ਵੀ ਉਸ ਹਿੰਸਾ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਬਹੁਤ ਸਾਰੇ ਜਥੇਬੰਦੀਆਂ, ਬਹੁਤ ਸਾਰੇ ਇਹੋ ਜਿਹੇ ਐਲੀਮੈਂਟਸ ਅੱਗੇ ਆਏ ਜਿਹੜੇ ਉਹਨੂੰ ਹੱਲਾਸ਼ੇਰੀ ਦੇਣ ਦੀ ਗੱਲ ਕਹਿ ਰਹੇ ਹੈ। ਇਹ ਲੋਕ ਪੰਜਾਬ ਦੇ ਹਿਤੈਸ਼ੀ ਨਹੀਂ ਹੋ ਸਕਦੇ, ਕਿਉਂਕਿ ਮੇਰਾ ਮੰਨਣਾ ਹੈ ਕਿ ਜੋ ਸ਼ਬਦ Kangna Ranaut ਨੇ ਪਹਿਲਾਂ ਅੱਜ ਤੋਂ 2.5 ਸਾਲ ਪਹਿਲਾਂ ਜਿਹੜੇ ਕਹੇ ਸੀਗੇ, ਉਹ ਬਿਲਕੁਲ ਅਸੰਵੇਦਨਸ਼ੀਲ ਸੀਗੇ, ਉਹਨਾਂ ਦੀ ਕੋਈ ਲੋੜ ਹੈ ਨਹੀਂ ਸੀ, ਲੋਕਾਂ ਦੀ ਭਾਵਨਾਵਾਂ ਉਹਦੇ ਨਾਲ ਹਰਟ ਹੋਈਆਂ। ਪਰ ਇਹ ਕਿਸੇ ਨੂੰ ਅਧਿਕਾਰ ਨਹੀਂ ਦਿੰਦਾ ਵੀ ਕਾਨੂੰਨ ਆਪਣੇ ਹੱਥ 'ਚ ਲਵੇ ਤੇ ਕਿਸੇ ਦੀ ਗੱਲ ਨਹੀਂ। ਜਿਹੜੇ ਆਫੀਸਰ ਨੇ ਕੀਤਾ, she is a uniformed officer. ਇੱਕ ਪੁਲਿਸ ਅਧਿਕਾਰੀ, ਚਾਹੇ CISF ਹੈ, ਚਾਹੇ ਕਿਸੇ ਵੀ ਇੱਕ ਆਰਮਡ ਫੋਰਸ ਦੀ ਮੈਂਬਰ ਹੈ, ਉਹਨਾਂ ਦੀ ਡਿਊਟੀ ਕਾਨੂੰਨ ਤੇ ਪਹਿਰਾ ਦੇਣ ਦੀ ਹੈ, ਨਾ ਕਿ ਕਾਨੂੰਨ ਤੋੜਨ ਦੀ। ਤੇ ਉਸ ਤੋਂ ਵੀ ਮੈਂ ਸਮਝਦਾ ਮਾੜੀ ਗੱਲ ਹੈ ਵੀ ਕਈ ਜਿਹੜੇ ਰਾਜਨੀਤਿਕ ਲੋਕ ਇਹਦੇ ਵਿੱਚ ਆਪਣੀ ਰੋਟੀਆਂ ਸੇਕਣ ਵਾਸਤੇ ਅੱਗੇ ਆ ਰਹੇ ਹੈ, ਉਹ ਪੰਜਾਬ ਦਾ ਭਲਾ ਨਹੀਂ ਕਰ ਰਹੇ। ਤੇ ਇਸ ਮੌਕੇ ਤੇ ਆਹ ਘਟਨਾ ਘਟਣੀ, ਇੱਕ ਪਾਸੇ ਰਿਜ਼ਲਟ ਆ ਰਿਹਾ ਜਿਹਦੇ ਉੱਤੇ ਚਿੰਤਾ ਆਪਾਂ ਜ਼ਾਹਿਰ ਕਰ ਰਹੇ ਹਾਂ, ਰੈਡੀਕਲ ਐਲੀਮੈਂਟਸ ਜਾਂ ਰੈਡੀਕਲ ਥਾਟਸ ਨੂੰ ਪੰਜਾਬ ਦੇ ਅੰਦਰ ਸਿਰ ਚੱਕਣ ਦਾ ਮੌਕਾ ਮਿਲ ਰਿਹਾ। ਉਸੇ ਸਮੇਂ ਜਿਹੜੀ ਘਟਨਾ ਅੱਜ ਤੋਂ 2.5-3 ਸਾਲ ਵਾਪਰੀ, ਉਹਦਾ ਰਿਐਕਸ਼ਨ ਤੇ ਅੱਜ ਹਿੰਸਕ ਰੂਪ 'ਚ ਰਿਐਕਸ਼ਨ ਆਣਾ ਬੜੀ ਚਿੰਤਾ ਦਾ ਵਿਸ਼ਾ ਹੈ ਲੋਕਾਂ ਨੂੰ। ਮੈਂ ਸਮਝਦਾ ਵੀ ਇਹਦਾ ਇਹਨਾਂ ਨਾਲ ਕੋਈ ਆਪਸ 'ਚ ਲਿੰਕ ਨਹੀਂ ਹੋਣਾ ਚਾਹੀਦਾ, ਪਰ ਇੱਕ ਈਕੋਸਿਸਟਮ, ਇੱਕ ਵਾਤਾਵਰਨ ਦੇ ਅੰਦਰ ਇਸ ਕਿਸਮ ਦਾ ਵੀ ਹਿੰਸਾ ਹੀ ਹਰੇਕ ਸਮੱਸਿਆ ਦਾ ਸਮਾਧਾਨ ਹੈ, ਹਰੇਕ ਆਪਣੇ ਤੁਹਾਡੇ ਨੂੰ ਅਗਰ ਕੋਈ ਨਾਰਾਜ਼ਗੀ ਹੈ ਤਾਂ ਉਹਦਾ ਜਵਾਬ ਹਿੰਸਾ ਨਾਲ ਹੀ ਦਿੱਤਾ ਜਾਣਾ ਹੈ। ਆਹ ਪੰਜਾਬ ਵਾਸਤੇ ਬਹੁਤ ਹੀ ਮਾੜੀ ਡਿਵੈਲਪਮੈਂਟ ਹੈ, ਜਿਹਦੀ ਮੈਂ ਸਮਝਦਾ ਸਾਰੇ ਰਾਜਨੀਤਿਕ ਪਾਰਟੀਆਂ ਨੂੰ ਤੇ ਸਮਾਜ ਨੂੰ ਇਹਦੀ ਨਿਖੇਧੀ ਕਰਨੀ ਚਾਹੀਦੀ ਹੈ।